ਬੜਾ ਕੁਝ ਹੋਇਆ ਜੀ ਉਸ ਵੇਲੇ। ਮੈਂ ਮੇਰੇ ਖਿਆਲ ਦਸ ਜਗ੍ਹਾ ਟਰੈਵਲ ਕੀਤਾ ਉਹਦੇ ਵਿੱਚ, ਪਰ ਮੈਂ ਡੇਲੀ ਲਿਖਦੀ ਸੀ।
ਅੱਛਾ।
ਮੇਰੀ ਮੈਂ ਇੱਕ ਬਾਕਸ ਬਣਾ ਲਿਆ ਸੀਗਾ, ਉਹਦੇ ਵਿੱਚ ਸਾਰੇ ਰਹਿੰਦੇ ਸੀ ਸਟ੍ਰੇਟ ਪੇਜਸ ਤੇ ਮੇਰਾ ਲਿਖਣ ਦਾ, ਤੇ ਉਹ ਬਾਕਸ ਲੈ ਕੇ ਜਿੱਥੇ ਜਾਣਾ, ਟਰੈਵਲ ਕਰਨਾ, ਉਹ ਮੇਰੇ ਨਾਲ ਨਾਲ ਮੈਂ ਡੇਲੀ ਲਿਖਣਾ।
ਹੂੰ ਹੂੰ ਟਰੈਵਲ ਕਿਉਂ ਕਰਦੇ ਸੀ?
ਪੋਸਟਿੰਗਸ ਜਾਂ ਕਿਤੇ ਜਾਣਾ ਹੈ, ਘਰ ਆਉਣਾ ਛੁੱਟੀ ਤੇ ਹਰ ਵੇਲੇ, ਮਤਲਬ ਮੈਂ ਇਹ ਮੇਰੇ ਵਾਹਿਗੁਰੂ ਦੀ ਬਹੁਤ ਕਿਰਪਾ ਰਹੀ, ਮੈਨੂੰ ਸੀਗਾ ਡੇਲੀ ਚਾਰ ਅੰਗ ਲਿਖਣੇ ਨੇ, ਕਿਉਂਕਿ ਮੈਨੂੰ ਇਹ ਪਿੰਦਰਪਾਲ ਸਿੰਘ ਜੀ ਦੀ ਕਥਾ ਮੈਂ ਬਹੁਤ ਸੁਣਦੀ ਹਾਂ ਤੇ ਉਹ ਹਰ ਵਾਰੀ ਆਪਣੀ ਕਥਾ 'ਚ ਤਕਰੀਬਨ ਇਹ ਕਹਿੰਦੇ ਨੇ ਕਿ ਜਦੋਂ ਅਗਰ ਤੁਸੀਂ ਸਾਰੇ ਜਣੇ ਮੱਥਾ ਟੇਕਦੇ ਹੋ ਜਿਹਨੂੰ, ਜਿਸ ਗੁਰੂ ਨੂੰ, ਉਹਦਾ ਸਹਿਜ ਪਾਠ ਤੇ ਕਰਾਓ, ਇੱਕ ਵਾਰੀ ਉਹਦੀ ਪੂਰੀ ਬਾਣੀ ਤਾਂ ਪੜ੍ਹ ਲਓ ਜਿਹਨੂੰ ਤੁਸੀਂ ਗੁਰੂ ਕਹਿੰਦੇ ਹੋ।
ਹੂੰ ਜੀ। ਜੀ।
ਤੇ ਕਹਿੰਦੇ ਸਹਿਜ ਪਾਠ ਕਰੋ, ਚਾਰ ਅੰਗ ਰੋਜ਼ ਕਰੋ ਤੇ ਇੱਕ ਸਾਲ 'ਚ ਭੋਗ ਪੈ ਜਾਂਦਾ ਪਾਠ ਦਾ। ਸਹਿਜ ਪਾਠ ਚਾਰ ਨਹੀਂ ਕਰ ਸਕਦੇ, ਦੋ ਅੰਗ ਤੇ ਕਰੋ ਰੋਜ਼।
ਜੀ।
ਦੋ ਨਹੀਂ ਕਰ ਸਕਦੇ, ਦੋ ਕਰੋਗੇ ਤੇ ਤੁਹਾਡੇ ਦੋ ਸਾਲਾਂ 'ਚ ਭੋਗ ਪਏਗਾ।
ਜੀ।
ਤੇ ਦੋ ਨਹੀਂ ਕਰ ਸਕਦੇ, ਇੱਕ ਕਰ ਲਓ, ਚਾਰ ਸਾਲਾਂ 'ਚ ਭੋਗ ਪਏਗਾ। ਉਹ ਮੇਰਾ ਉਹ ਵੀ ਦਿਮਾਗ 'ਚ ਹਮੇਸ਼ਾ ਫਸਿਆ ਹੁੰਦਾ ਸੀ ਤੇ ਮੈਂ ਸਹਿਜ ਪਾਠ ਕਰਦੀ ਸੀ ਸ਼ੁਰੂ ਕਾਫੀ ਸਾਲਾਂ ਤੋਂ ਕਰਦੀ ਹਾਂ, ਤੇ ਚਾਰ ਅੰਗ ਮੇਰਾ ਡੇਲੀ ਸੀ, ਨਹੀਂ ਹੁੰਦਾ ਸੀ ਤੇ ਦੋ ਅੰਗ ਕਰ ਲਏ, ਕਦੀ ਜ਼ਿਆਦਾ ਟਾਈਮ ਹੋਇਆ ਤੇ ਅੱਗੇ ਪਿੱਛੇ ਕੋਈ ਨਹੀਂ, ਇੰਨੀ ਕੰਪਲਸ਼ਨ ਨਹੀਂ ਹੈ।
ਜੀ। ਜੀ ਜੀ
ਜਦੋਂ ਬ- ਆਨੰਦ ਆ ਰਿਹਾ ਤੇ ਬੰਦਾ ਛੇ ਵੀ ਕਰ ਲੈਂਦਾ ਸੀ, ਤੇ ਘੱਟ ਟਾਈਮ ਹੈ ਤੇ ਇੱਕ ਸ਼ਬਦ ਪੜ੍ਹ ਕੇ ਵੀ ਬੰਦ ਕਰ ਦਈਦਾ ਸੀ, ਟਰੈਵਲਿੰਗ ਹੈ, ਪਰ ਕਰਨਾ ਹੈ, ਨਾਗਾ ਨਹੀਂ ਪਾਉਣਾ।
ਜੀ ਬਿਲਕੁਲ ਬਿਲਕੁਲ। ਜੀ।